और वो भी टायर कंपनी आएगा, वहां से आएगा नहीं, जिसमें चार साल या साठ परसेंट
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਜੀ ਅੱਜ ਦਾ ਬਲੌਗ ਹੈ ਕਿ ਆਪਾਂ ਪਹੁੰਚੇ ਉਜੈਨ। ਆਪਣਾ ਕਿਉਂਕਿ ਟਾਇਰ ਹੈ, ਪਹਿਲੇ ਇੱਕ ਆਪਣੇ ਕੋਲੇ ਟਾਇਰ ਹੈਗਾ ਸੀ, ਕੰਪੈਨ ਨੂੰ ਚੱਲਦਾ ਸੀ, ਉਹ ਜੀ ਟਾਇਰ ਦੇ ਕਿਨਾਰੀ ਛੱਡ ਗਿਆ। ਫਿਰ ਆਪਾਂ ਜੀ ਲਾਈ ਸਟਿੱਪਣੀ, ਤੇ ਸਟਿੱਪਣੀ ਅੱਜ ਉਹ ਵੀ ਪਟਾਕਾ ਮਾਰ ਗਈ। ਸਟਿੱਪਣੀ ਬਹੁਤ ਵਧੀਆ ਸੀ ਐਮ ਆਰ ਐਫ ਦੀ, ਤੇ ਯਾਨੀ ਕਿ ਹਵਾ ਜ਼ਿਆਦਾ ਭਰੀ, ਕਿਤੇ ਗੇਜ ਵਗੈਰਾ ਖਰਾਬ ਸੀ ਉਹਨਾਂ ਦੀ, ਉਹਦੇ ਕਰਕੇ ਹਵਾ ਜ਼ਿਆਦਾ ਭਰੀ ਗਈ ਆ ਤੇ ਹਵਾ ਬੰਦ ਕਰਕੇ ਪਟਾਕਾ ਮਾਰ ਗਈ। ਆਪਾਂ ਹੁਣ ਆਏ ਜੀ ਉਜੈਨ, ਇਹਦੇ ਟਾਇਰਾਂ ਵਾਲੀ ਸਾਹਮਣੇ ਦੁਕਾਨ ਆ, ਤੁਹਾਨੂੰ ਦਿਖਾਉਂਦੇ ਜੀ। ਇਹਨਾਂ ਕੋਲੋਂ ਆਪਾਂ ਕਿਸੇ ਵੀ ਤਰ੍ਹਾਂ ਦੇ ਟਾਇਰ ਲੈ ਸਕਦੇ ਹਾਂ, ਅਠਾਰਾਂ ਚਾਰ ਤੀਹ ਦਾ ਹੋ ਗਿਆ, ਜਿੱਦਾਂ ਨੌ ਸੋਲਾਂ ਅਠਾਈ ਜਾਂ ਹੋਰ ਤਰ੍ਹਾਂ ਦੇ ਆਪਾਂ ਟਾਇਰ ਲਿਆ ਜੀ ਗੁੱਡੀਅਰ ਦੇ ਇਹਨਾਂ ਕੋਲੋਂ। ਤੇ ਐਮ ਆਰ ਪੀ ਕਿਸੇ ਵੀ ਤਰ੍ਹਾਂ ਦੇ ਲੈਣਾ, ਬੀ ਕੇ ਟੀ ਵਗੈਰਾ, ਉਹ ਵੀ ਤੁਹਾਨੂੰ ਮਿਲਣਗੇ। ਤਾਂ ਬਾਈ ਜੀ ਦੀ ਦੁਕਾਨ ਹੈ।
कब आ जाओ, आ जाओ।
ਪਹਿਲੇ ਬਾਈ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਕੰਬਾਈਨ ਵਾਲਿਆਂ ਨੂੰ।
ਹਾਂਜੀ, ਇਹ ਆਪਾਂ ਨੂੰ ਦੱਸਿਆ ਜੀ ਆਪਣਾ ਕਿਹੜੇ ਰੋਡ ਤੇ ਦੁਕਾਨ ਆ, ਕਿਹੜਾ ਏਰੀਆ, ਕਿਹੜਾ ਸ਼ਹਿਰ ਆ ਇਹ?
ਇਹ ਉਜੈਨ ਵਿੱਚ ਰੇਲਵੇ ਸਟੇਸ਼ਨ ਦੇ ਸਾਹਮਣੇ, ਇੰਦੌਰ ਗੇਟ, ਪੰਜਾਬ ਪੈਟਰੋਲ ਪੰਪ ਦੇ ਨੇੜੇ, ਸਤਨਾਮ ਟਾਇਰ।
ਅੱਛਾ ਜੀ, ਠੀਕ ਹੈ ਜੀ।
ਤੁਹਾਡੇ ਕਿਸੇ ਵੀ ਪ੍ਰਕਾਰ ਦੇ ਹਾਰਵੈਸਟਰ ਦੇ ਛੋਟੇ ਟਾਇਰ, ਵੱਡੇ ਟਾਇਰ, ਸਾਰਾ ਕੁਝ ਮਿਲੇਗਾ।
ਆਪਣਾ ਨੰਬਰ ਦੱਸਣਾ ਜੀ ਕਿੰਨਾ ਹੈ ਜੀ?
Nine eight two six four five four double five zero.
ਅੱਛਾ ਜੀ, ਤੇ ਬਾਕੀ ਤੁਹਾਨੂੰ ਕਾਰਡ ਦੇ ਨੰਬਰ ਹੈਗਾ ਜੀ ਇਹਨਾਂ ਦਾ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ।
ਪੂਰੇ ਕੁਰ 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 ਕੁਰ।
ਆਈ ਦੇਖੋ ਜੀ, ਆਪਣੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਦੇ ਲੱਗਿਆ ਜੀ ਆਪਣੇ ਸਾਰੇ ਬਹੁਤ ਬੰਦੇ ਵਧੀਆ ਜੀ, ਬਹੁਤ ਵਧੀਆ ਬੰਦੇ ਆ। ਤੇ ਆਪਾਂ ਨੂੰ ਦੇਖੋ ਜੀ, ਆਪਾਂ ਤੇ ਆਪਾਂ ਨੂੰ ਇਹਨਾਂ ਨੇ ਸਿੱਧਾ ਹੀ ਉੱਥੋਂ ਕਰਾਤਾ ਕੰਪਨੀ ਤੋਂ, ਜਿੱਥੋਂ ਲੈਣਾ ਸੀ ਤੇ ਉੱਥੇ ਮੰਗਾਤਾ ਇਹਨਾਂ ਨੇ। ਇਹਨਾਂ ਨੇ ਆਪਣਾ ਇੰਨੀ ਬਚਤ ਕੀਤੀ ਹੈ, ਕਹਿੰਦੇ ਤੁਹਾਨੂੰ ਕਿਰਾਇਆ ਵੀ ਲਾਉਣ ਦੀ ਲੋੜ ਨਹੀਂ, ਕਿ ਤੁਹਾਨੂੰ ਆਪਾਂ ਸਿੱਧਾ ਇੱਥੇ ਮੰਗਾ ਦਿੰਨੇ। ਤੇ ਇੱਥੇ ਆਪਾਂ ਟਾਇਰ ਮਿਲਿਆ ਜੀ ਗੁੱਡੀਅਰ ਦਾ, ਐਮ ਆਰ ਐਫ ਗੁੱਡੀਅਰ ਇੱਕ ਹੀ ਰੇਟ ਆ ਤੇ ਬਿਲਕੁਲ ਜਾਇਜ਼, ਬੰਦੇ ਬਹੁਤ ਵਧੀਆ। ਤੇ ਆਪਾਂ ਇੱਥੇ ਰੋਡ ਦਿਖਾ ਦਿੰਦੇ ਕਿਹੜਾ ਰੋਡ ਆ, ਉਜੈਨ ਆ ਜੀ ਇਹ। ਤੇ ਸਾਹਮਣੇ ਦੁਕਾਨ ਆ ਜੀ ਇਹਨਾਂ ਦੀ। ਤੇ यहाँ पर कोई भी ਵੀਰ ਮੇਰਾ ਇਧਰ ਹੈ, ਕਿਸੇ ਦੀ ਗਾੜੀ ਚੱਲ ਰਹੀ ਹੈ ਜਾਂ ਪੰਜਾਬ ਵਾਲੇ ਦੀ ਜਾਂ ਇੱਧਰ ਦੀ, ਅੱਜ ਕਿਸੇ ਨੂੰ ਟਾਇਰ ਨਹੀਂ ਨਾ ਮਿਲਦਾ ਤੇ ਟਾਇਰ ਇੱਥੋਂ ਆਓ ਤੇ ਉਦੋਂ ਹੀ ਤੁਹਾਨੂੰ ਟਾਇਰ ਹਾਜ਼ਰ ਹੋਊਗਾ ਜੀ ਇਹਨਾਂ ਕੋਲੇ, ਕਿਸੇ ਵੀ ਕੰਪਨੀ ਦਾ, ਕੋਈ ਵੀ ਮਾਰਕੇ ਦਾ। ਕਿਉਂਕਿ ਮੇਰੇ ਇੱਥੋਂ ਮਸ਼ੀਨ ਚੱਲਦੀ ਆ ਪਿੱਛੇ, ਲਗਭਗ ਅੱਸੀ ਕਿਲੋਮੀਟਰ ਪਿੱਛੇ ਆ ਜੀ ਇੱਥੋਂ ਅਲੌਟ ਕੋਲੇ, ਉੱਥੋਂ ਆਇਆ ਉਜੈਨ। ਉਜੈਨ ਆ ਕੇ ਜੀ ਟਾਇਰ ਖਰੀਦਿਆ। ਤੇ ਬਾਕੀ ਇਹਨਾਂ ਵੀਰ ਨੇ ਆਪਣੀ ਬਹੁਤ ਮਦਦ ਕੀਤੀ ਹੈ, ਬੱਬੂ ਦਾ ਡੈਡੀ ਆ, ਕਿਉਂਕਿ ਮੇਰੇ ਕੋਲੇ ਪੈਸੇ ਨਹੀਂ ਹੈਗੇ ਸੀ ਤੇ ਇਹ ਕਹਿੰਦੇ ਕਿ ਕੋਈ ਗੱਲ ਨਹੀਂ, ਪੈਸਿਆਂ ਦੀ ਗੱਲ ਨਹੀਂ, ਟਾਇਰ ਨਵਾਂ ਲੈ ਜਾ, ਪੈਸਿਆਂ ਦਾ ਮੈਂ ਅਰੇਂਜਮੈਂਟ ਕਰ ਦਿੰਦਾ। ਤੇ ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂ, ਇਹ ਜੀ ਘੱਟ ਹੀ ਵੀਡੀਓ 'ਚ ਆਉਂਦੇ ਆ ਤੇ ਬਹੁਤ ਮਦਦ ਕੀਤੀ ਇਹਨਾਂ, ਬਹੁਤ ਬਹੁਤ ਧੰਨਵਾਦ। ਆਪਾਂ ਨੂੰ ਟਾਇਰ ਦਵਾਇਆ, ਕਹਿੰਦਾ ਤੂੰ ਮਹੀਨਾ ਵਰਤ ਲੈ, ਕੋਈ ਚੱਕਰ ਨਹੀਂ, ਪੈਸਿਆਂ ਦੀ ਨਹੀਂ ਕੋਈ ਗੱਲਬਾਤ ਹੈਗੀ, ਆਪਣਾ ਕੰਮ ਚੱਲਣਾ ਚਾਹੀਦਾ। ਤੇ ਇੱਧਰ ਸਰਦਾਰ ਜੀ ਬੈਠੇ ਆ।
ਬਾਕੀ ਆਪਾਂ ਬਹੁਤ ਬੰਦਿਆਂ ਨੂੰ ਫੋਨ ਕੀਤਾ ਕਿ ਮੇਰਾ ਟਾਇਰ ਇਸ ਤਰ੍ਹਾਂ ਖਰਾਬ ਹੋ ਗਿਆ, ਵੀ ਟਾਇਰ ਕਿਸੇ ਕੋਲ ਹੈਗਾ। ਕੋਈ ਤਾਂ ਕਹਿੰਦਾ ਮੇਰੇ ਕਿਨਾਰੀ ਛੱਡ ਗਿਆ, ਕੋਈ ਕਹਿੰਦਾ ਮੇਰੇ ਕੱਟ ਹੈਗਾ, ਕੋਈ ਕਹਿੰਦਾ ਟਾਈਮ ਪਾਸ ਹੀ ਆ। ਮੈਂ ਕਿਹਾ ਵੀ ਇੱਥੇ ਆਪਾਂ ਨੂੰ ਕਿਸੇ ਨੇ ਟਾਇਰ ਨਹੀਂ ਦੇਣਾ, ਟਾਇਰ ਆਪਾਂ ਨੂੰ ਆਪ ਨੂੰ ਲੈ ਕੇ ਆਉਣਾ ਪਊਗਾ। ਇਹਦੇ ਡੈਡੀ ਨੂੰ ਗੱਲ ਕੀਤੀ ਆ ਬੱਬੂ ਦੇ ਨੂੰ, ਇਹ ਇਹਦੀ ਮਸ਼ੀਨ ਚੱਲਦੀ ਹੈ ਜੈਨ ਕੋਲੇ, ਇਹਨਾਂ ਨਾਲ ਗੱਲ ਕੀਤੀ ਹੈਗਾ ਇਸ ਤਰ੍ਹਾਂ ਆਪਣਾ ਟਾਇਰ ਖਰਾਬ ਹੋ ਗਿਆ। ਕਹਿੰਦਾ ਤੂੰ ਆ ਜਾ, ਕੋਈ ਗੱਲ ਨਹੀਂ, ਪੈਸਿਆਂ ਦੇ ਚੱਕਰ ਨਹੀਂ ਹੈਗਾ। ਮੈਂ ਤਾਂ ਦੇਖਦਾ ਸੀ ਕੋਈ ਕਿਤੇ ਪੁਰਾਣਾ ਟਾਇਰ ਮਿਲ ਜਾਂਦਾ ਤਾਂ ਚਲੋ ਟਾਈਮ ਪਾਸ ਹੋ ਜਾਂਦਾ। ਕਹਿੰਦਾ ਤੈਨੂੰ ਨਵਾਂ ਲੈ ਦਿੰਦਾ ਮੈਂ, ਪੈਸੇ ਮੈਨੂੰ ਮਹੀਨਾ ਰੋਕ ਕੇ ਦੇ ਦੀ। ਹੁਣ ਆਪਾਂ ਜੀ ਆਪਣੀ ਨੇ ਮਦਦ ਕੀਤੀ ਆ, ਪੈਸੇ ਪਿੰਡੋਂ ਮੰਗਵਾ ਕੇ ਤਾਂ ਆਪਾਂ ਨੂੰ ਟਾਇਰ ਲੈ ਕੇ ਦਿੱਤਾ। ਏਜੰਟ ਨੂੰ ਗੱਲ ਕੀਤੀ, ਏਜੰਟ ਵੀ ਕਹਿੰਦਾ ਵੀ ਅਜੇ ਮੇਰੇ ਕੋਲ ਪੈਸੇ ਨਹੀਂ ਹੈਗੇ। ਆ ਦੇਖੋ ਜੀ, ਹੁਣ ਆਪਾਂ ਟਾਇਰ ਇੱਥੋਂ ਸਿੱਧਾ ਆਪਣਾ ਲੋਡ ਜਾਊਗਾ ਟਾਇਰ ਇੱਥੋਂ ਨੇ, ਇਹਨਾਂ ਨੇ ਸਿੱਧਾ ਕੰਪਨੀ ਚੋਂ ਮੰਗਾ ਕੇ ਦਿੱਤਾ ਆਪਾਂ ਨੂੰ ਤੇ ਫੁੱਲ ਗਾਰੰਟੀ ਆ ਟਾਇਰ ਕਿਸੇ ਤਰ੍ਹਾਂ ਦੀ ਵੀ ਗੁੱਡੀਅਰ ਦੀ, ਕਿਤੋਂ ਵੀ ਕਹਿੰਦਾ ਕੱਟ ਹੈ ਹੋ ਜਾ ਜਾਂ ਪੱਥਰ ਵੱਜਦਾ ਜਾਂ ਕਿਤੋਂ ਫੁੱਲਦਾ ਕਿਨਾਰੀ ਛੱਡਦਾ, ਹਰੇਕ ਤਰ੍ਹਾਂ ਦੀ ਗਾਰੰਟੀ ਆ। ਬਿੱਲ ਪੱਕਾ ਕੱਟ ਕੇ ਦਿੱਤਾ ਜੀ ਇਹਨਾਂ ਨੇ। ਤੇ ਕਹਿੰਦੇ ਤੁਸੀਂ ਐਮ ਆਰ ਐਫ ਲੈਣਾ ਉਹ ਵੀ ਮਿਲੂਗਾ, ਜੇ ਬੀ ਕੇ ਟੀ ਲੈਣਾ ਉਹ ਵੀ ਹਾਜ਼ਰ ਹੈ। ਤੇ ਅਸੀਂ ਗੁੱਡੀਅਰ ਲਿਆ ਜੀ, ਗੁੱਡੀਅਰ ਬਹੁਤ ਵਧੀਆ ਟਾਇਰ ਆ, ਪਹਿਲੇ ਆਪਣੇ ਹੰਢਾਏ ਹੋਏ ਆ।
ਅਗਰ ਕਿਸੇ ਵੀ ਹਾਰਵੈਸਟਰ ਵਾਲੇ ਵੀਰ ਜੀ ਦਾ ਗੁੱਡੀਅਰ ਦਾ ਟਾਇਰ ਕਿੱਥੋਂ ਵੀ ਉਹਨਾਂ ਨੇ ਲਿੱਤਾ, ਚਾਹੇ ਪੰਜਾਬ ਤੋਂ ਲਿੱਤਾ ਹੈ, ਚਾਹੇ ਗੱਡੀ ਨਾਲ ਲੱਗ ਕੇ ਆਇਆ ਹੈ, ਅਗਰ ਉਹਦੇ 'ਚ ਕੱਟ ਲੱਗ ਜਾਂਦਾ ਹੈ ਜਾਂ
ਅੱਛਾ, ਚੱਲ ਠੀਕ ਹੈ, ਪੈਂਚਰ ਕਰ ਦਈਏ ਪੂਰਾ।
ਹਾਂ ਹਾਂ
ਟਾਇਰ ਫਟ ਜਾਂਦਾ ਹੈ ਅੱਧੇ ਮਾਲ ਤਿਕਨ ਜਾਂ ਚਾਰ ਸਾਲ ਤਿਕਨ, ਤਾਂ ਮੇਰੇ ਕੋਲ ਲੈ ਕੇ ਆ ਜਾਓ, ਮੈਂ ਕਾਊਂਟਰ ਰਿਪਲੇਸ ਕਰਕੇ ਦੇਵਾਂਗਾ।
ਤੁਹਾਡਾ ਕਾਰਡ ਆਪਾਂ ਲਾਤਾ ਉੱਤੇ।
ਕੀ ਪਾ ਦਿੱਤਾ ਜੀ?
ਤੇ ਆਹ ਦੇਖੋ ਜੀ ਆਪਣਾ ਸਾਹਮਣੇ ਜੀ ਬਿੱਲ ਬਿੱਲ ਵਗੈਰਾ।
ਗੁੱਡੀਅਰ ਦਾ ਟਾਇਰ ਕਹੀਂ ਵੀ ਕਿਸੇ ਵੀ ਟਾਇਰ ਪਾੜ ਜਾਂਦਾ ਤਾਂ ਕਲੇਮ ਸਰਕਾਰ ਤੇ ਦੇ ਰਿਹਾ।
ਬਿੱਟੂ ਸਿੰਘ ਇੱਕ ਟਾਇਰ ਹੀ ਲਿਆ ਆਪਣੇ ਕੋਲੇ, ਗੈਰ ਤਾਂ ਆਪਾਂ ਦੋਨੇ ਲੈ ਜਾਣੇ ਸੀ, ਬਾਕੀ ਆਪਣੇ ਕੋਲ ਗੁੰਜਾਇਸ਼ ਨਹੀਂ, ਇੱਕ ਟਾਇਰ ਦੀ ਗੁੰਜਾਇਸ਼ ਨਿਕਲੀ ਆ। ਤੇ ਦੇਖੋ ਜੀ ਸਾਰਾ ਸਮਾਨ ਮਿਲੂਗਾ ਜੀ ਇਹਨਾਂ ਤੋਂ, ਟੂਬ ਵਗੈਰਾ, ਕੋਈ ਵੀ ਕੰਪਨੀ ਦਾ ਟਾਇਰ ਲੈਣਾ ਕਿਸੇ ਤਰ੍ਹਾਂ ਦਾ ਵੀ, ਅਠਾਰਾਂ ਚਾਰ ਤੀਹ ਦਾ ਜਾਂ ਨੌ ਸੋਲਾਂ ਦਾ ਜਾਂ ਕੋਈ ਵੀ ਟਰੈਕਟਰਾਂ ਦਾ ਅੰਦਰ ਬਹੁਤ ਟਾਇਰ ਪਏ ਆ ਜੀ ਇਹਨਾਂ ਕੋਲੇ। ਦੇਖੋ ਪੈਸੇ ਆਪਣੀ ਮਦਦ ਕਰ ਰਿਹਾ ਪੂਰੀ ਜੀ, ਬਾਕੀ ਖਾਤੇ ਹੀ ਪਾਉਣਗੇ। ਤੇ ਸਰਦਾਰ ਜੀ ਬੰਦੇ ਬਹੁਤ ਵਧੀਆ ਨੇ, ਹੈਗੇ ਮੈਨੂੰ ਲੱਗਦਾ ਪੰਜਾਬ ਤੋਂ ਹੀ ਆ।
ਤੇ ਦੇਖਾ ਜੀ, ਪੰਜ ਹੋ ਗਏ ਨਾ, ਬਾਕੀ ਦਿੰਦਾ ਸਾਰਾ ਕੁਝ ਪੁੱਛਣਾ ਤੇ
ਉਹ ਬਾਈ ਜੀ ਆਪਾਂ ਪਹੁੰਚ ਗਏ ਜੀ ਬੱਬੂ ਮਸ਼ੀਨ ਕੋਲੇ, Matharu ਕੋਲੇ। ਤੇ ਬੱਬੂ ਇੱਥੇ ਹੈ ਨੀਗਾ ਉਹ, ਕਿਉਂਕਿ ਹੁਣ kartar ਤੇ ਚੱਲਦਾ, ਤੇ Matharu ਤੇ ਬੱਬੂ ਦਾ ਡੈਡੀ ਹੈ।
ਉਹਦਾ ਕੈਮਰਾ ਦਾ ਕਰ ਲੈ।
ਧੂੜ ਹੀ ਬੜੀ ਪੱਟੀ ਫਿਰਦੇ ਵਿੱਚ ਬਣੀ, ਕਿੱਥੋਂ ਇੰਨੀ ਕਿੱਥੋਂ ਲਿਆਂਦੀ ਐ ਇਹ ਕਣਕ ਨਹੀਂ ਪੱਕਿਆ, ਕੱਟਾ ਕਿਹੜਾ ਬਣਾ ਪਿਆ ਵਿੱਚ, ਇਹ ਕਿੱਧਰੋਂ ਆ ਗਿਆ?
ਦੇਖੀ ਆ ਮਾੜੀ।
ਤੇ ਬਾਈ ਬੱਬੂ ਦਾ ਡੈਡੀ ਹੈਗਾ, ਇਹ ਡਰਾਈਵਰ ਕਿਹੜਾ?
ਇਹ ਡਰਾਈਵਰ ਸਾਡੇ ਕੋਲ ਲੱਕੀ, ਲੱਕੀ ਡਰਾਈਵਰ ਹੈ ਲੱਕੀ।
ਲੱਕੀ ਹੈ ਨਾ? ਇਹ ਲੱਕੀ ਕੋ ਦਾ ਡਰਾਈਵਰ ਲੱਕੀ ਹੈ।
ਨਹੀਂ, ਹੈ ਹੀ ਲੱਕੀ ਹੈ ਤੇ ਨਾਂ ਵੀ ਲੱਕੀ ਹੈ।
ਅੱਛਾ, ਤੇ ਇਹ ਬੰਦਾ ਸ਼ੌਂਕ ਨਾਲ ਕਰ ਰਿਹਾ ਕੰਮ, ਜਿਹੜਾ ਬੰਦਾ ਸ਼ੌਂਕ ਏ, ਸ਼ੌਂਕ ਦਾ ਮੁੱਲ ਨਹੀਂ ਹੈਗਾ ਕੋਈ ਵੀ। ਇਹ ਜੀ ਇਕਵੰਜਾ ਸੌ ਆ Matharu ਬੱਬੂ ਵਾਲੀ ਜਿਹੜੀ। ਇੱਧਰ ਆ ਡਰਾਈਵਰ ਸਾਹਿਬ ਨੇ ਇੱਧਰ, ਕਹਿੰਦਾ ਧੂੜ ਬੜੀ ਏ। ਡਰਾਈਵਰ ਸਾਹਿਬ ਖੁਸ਼ ਨੇ ਪੂਰੇ, ਇਹ ਤਾਂ ਪਤਾ ਉਹਨਾਂ ਨੂੰ। ਉਹ ਆ ਜਾ ਓਏ ਤੂੰ ਤੂੰ ਆ ਉਹਦਾ ਤੂੰ ਨੂੰ ਹੂੰ ਦੇਖੋ ਜੀ, ਤੋਰਾ ਚੈੱਕ ਕਰੋ Matharu ਦਾ ਜੀ। ਨਾਲ ਡਰਾਈਵਰ ਜਿਹੜਾ ਪਹਿਲੇ ਕੰਬਾਈਨ ਤੇ ਚੱਲ ਰਿਹਾ ਸੀ। ਤੇ ਪਹਿਲਾਂ ਨਾਂ ਦੱਸੋ, ਨਾਂ ਕੀ ਆਪਣਾ?
ਲੱਕੀ ਗਈ।
ਲੱਕੀ। ਕਿਹੜਾ ਪਿੰਡ ਆ?
ਬੁੱਕਣ ਵਾਲਾ।
ਅੱਛਾ, ਬੁੱਕਣ ਵਾਲਾ ਪਿੰਡ ਆ ਜੀ ਇਹਦਾ। ਤੇ ਪਹਿਲੇ ਕਿੰਨੇ ਕਿੰਨੀਆਂ ਕੰਬਾਈਨਾਂ ਆਪਾਂ ਚਲਾਈਆਂ ਪਹਿਲੇ?
ਜ਼ਿਲ੍ਹਾ ਫਿਰੋਜ਼ਪੁਰ। ਲਾਈਆਂ ਦਸ ਬਾਰਾਂ।
ਕਿਹੜੀ ਕਿਹੜੀ ਕੰਪਨੀ ਦੀਆਂ?
ਵੀ ਵਿਸ਼ਾਲ ਵੀ, kartar ਵੀ, Matharu ਵੀ।
ਹੋਰ? Matharu ਕਿਹੜੀ, ਛਿਆਲੀ ਸੌ ਚਵਾਈ, ਇਕਵੰਜਾ ਸੌ?
ਇਕਵੰਜਾ ਸੌ।
ਅੱਛਾ, ਤੇ ਤੈਨੂੰ ਕਿਹੜੀ ਮਸ਼ੀਨ ਜੰਤਰ ਮਿਲਿਆ? ਸਹੀ ਦੱਸਣਾ, ਇਹ ਨਹੀਂ ਕਹਿਣਾ ਕਿ ਮੈਂ Matharu ਤੇ ਲੱਗਾ, ਮੈਂ Matharu ਦੀ ਸਿਫਤ ਕਰਨੀ ਆ। ਵੀ ਤੈਨੂੰ ਮਸ਼ੀਨ 'ਚ ਕਿੰਨੇ ਲੱਗਾ, ਮਸ਼ੀਨ ਕਿਹੜੇ ਕੰਮ ਵਧੀਆ ਕਰ ਰਹੀ ਹੈ, ਵੀ ਚੱਲਣ ਨੂੰ ਕਿਹੜੀ ਚੰਗੀ ਆ?
ਮੈਨੂੰ ਤਾਂ Matharu ਹੀ ਚੰਗੀ।
ਅੱਛਾ, ਕਿਤੇ ਸਾਇ ਮੈਂ ਸਾਡੇ ਤਰਫੋਂ ਤਾਂ ਨਹੀਂ ਗੱਲ ਕਰਦਾ।
ਹਾਂਜੀ। ਨਹੀਂ ਨਹੀਂ ਨਹੀਂ।
ਇਹਦੇ ਕੀ ਅੰਤਰ ਦੱਸਿਆ ਤੁਹਾਨੂੰ?
ਕਟਾਈ ਬਹੁਤ ਵਧੀਆ ਕਰਦੀ ਪਈ ਹੈ।
ਅੱਛਾ, ਕਟਾਈ, ਹੋਰ ਤੋਰਾ?
ਕੰਮ ਦੀ ਕੰਮ ਦੀ ਸਫਾਈ ਬਹੁਤ ਵਧੀਆ।
ਤੋਰਾ ਵੀ ਬਹੁਤ ਵਧੀਆ।
ਤੇ ਇਹਨਾਂ ਦਾ ਇੰਨਾ ਵੀ ਨਾਂ ਨਹੀਂ ਚੱਲਿਆ Matharu ਦਾ, ਤੇ ਕੰਮ ਨੂੰ ਇੱਕ ਨੰਬਰ ਹੈ ਮਸ਼ੀਨ।
ਹਾਂਜੀ। ਹਾਂਜੀ।
ਤੇ ਆਪਣੇ ਕੋਲ ਛਿਆਲੀ ਸੌ ਜੀ, ਇਹਨਾਂ ਕੋਲ ਇਕਵੰਜਾ ਸੌ। ਬੱਬੂ ਅੱਜ ਹੈਗਾ ਨਹੀਂ ਇੱਥੇ, ਬੱਬੂ kartar ਤੇ ਹੈਗਾ, ਇੱਥੋਂ ਥੋੜਾ ਵੀਹ ਕਿਲੋਮੀਟਰ ਦੂਰ ਸਾਈਡ ਤੇ ਆ। ਤਾਂ ਬੱਬੂ ਦਾ ਡੈਡੀ ਹੈਗਾ, ਇਹ ਹੁਣ ਨਾਲ ਆਇਆ। ਤੇ ਤੂੰ ਕੋਈ ਗੱਲਬਾਤ ਕਰੇਗਾ ਜਾਂ ਨਹੀਂ?
ਨਹੀਂ, ਬਸ ਠੀਕ ਹੈ ਵੀ ਕੰਮ ਵਧੀਆ ਚੱਲੀ ਜਾਂਦਾ। ਇੱਕ kartar ਲਈ ਸੀ ਐਤਕੀ ਪੱਚੀ ਮਾਡਲ, ਉਹ ਇੱਥੇ ਸਾਈਡ ਤੇ ਚੱਲੀ ਜਾਂਦੀ ਏ।
ਅੱਛਾ, ਠੀਕ ਹੈ।
ਇਹ ਵਾਲੀ ਪੁਰਾਣੀ ਮਸ਼ੀਨ ਸੀ ਪਹਿਲਾਂ, ਇਹ ਹੈਗੀ ਆਪਣੇ ਕੋਲ ਸਤਾਰਾਂ।
ਹਾਂ, ਉਹਨੇ ਹਿਸਾਬ ਲਾ ਕੇ ਮਸ਼ੀਨ ਤਾਂ ਦਿੱਤੀ, ਬਾਪੂ ਸਾਡਾ ਥੋੜਾ ਜਿਹਾ ਉਹ ਸਾਲ ਉਨੀ ਕੁ ਉਮਰ ਦਾ, ਉਹ ਮਸ਼ੀਨ ਆਪਾਂ ਉਹਨੂੰ ਦੇ ਦਿੰਨੇ, ਆਪਾਂ ਨਵੀਂ ਰੱਖ ਲੈਂਦੇ, ਕਿਉਂਕਿ ਤੂੰ ਕਿਹੜਾ ਚਲਾਉਣੀ ਦੀ, ਚਲਾਉਣ ਨੂੰ ਤਾਂ ਬੰਦੇ ਤੇਰੇ ਕੋਲ ਹੈਗੇ ਆ।
ਚਲਾਉਣ ਨੂੰ ਤਾਂ ਬੰਦੇ ਹੈਗੇ ਨੇ ਆਪਣੇ ਕੋਲ। ਮੈਂ
ਚੱਲ ਇਹਨਾਂ ਨਾਲ ਤੂੰ ਵੀ ਉਜੈਨ ਵਗੈਰਾ, MP ਵਗੈਰਾ ਘੁੰਮ ਜਾਣਾ ਸੀ, ਨਹੀਂ ਤਾਂ ਉਹਨਾਂ ਉਹਦਾ ਕਿੱਥੋਂ ਆਇਆ ਜਾਣਾ ਸੀ ਨਾ ਮਸ਼ੀਨ ਲੈਂਦੇ ਤਾਂ।
ਆ ਇਹ ਤਾਂ ਇਹ ਤਾਂ ਹੈਗਾ, ਹਾਂ ਇਹ ਤਾਂ ਠੀਕ ਹੈ, ਇਹ ਤਾਂ ਗੱਲ।
ਤੇ ਪ੍ਰੀਤ ਫਿਰ ਸੇਲ ਕਰਤੀ ਸੀ, ਉਹ ਤਾਂ ਬਾਹਰ ਨਹੀਂ ਲਿਆਉਂਦਾ ਸੀ।
ਪ੍ਰੀਤ ਸੇਲ ਕਰਤੀ ਪ੍ਰੀਤ।
ਤੂੰ ਕੀ ਗੱਲ ਸੀ, ਕਿਉਂ ਨਹੀਂ ਲਿਆਉਂਦਾ ਸੀ?
ਉਹ ਜਾਣ ਬੁੱਝ ਕੇ ਨਹੀਂ ਲਿਆਉਂਦੇ ਸੀ, ਕਹਿੰਦੇ ਵੀ ਕਈ ਵਾਰੀ ਪਰੇਸ਼ਾਨੀ ਆ ਜਾਂਦੀ ਮਸ਼ੀਨ ਵਿੱਚ ਤੇ ਫਿਰ ਆਪ ਔਖਾ ਹੋਣਾ ਪੈਂਦਾ ਬਹੁਤ ਜ਼ਿਆਦਾ।
ਹਾਂ, ਇਹ ਤਾਂ ਵੈਸੇ ਬੰਦਾ ਬੰਦਿਆਂ ਰੱਖੀ ਤੂੰ ਸ਼ੌਂਕ ਨਾਲ ਹੀ ਮਸ਼ੀਨ ਉਹ ਵਾਲੀ, ਬੜੇ ਸ਼ੌਂਕ ਨਾਲ ਰੱਖੀ ਘਰੇ, ਜਾਣੀ ਕਿ ਲੋਕਲ ਹੀ ਚਲਾਉਂਦੇ ਰਹੇ ਆ।
ਹਾਂ ਹਾਂ, ਨਹੀਂ ਬਹੁਤ ਲੋਕਲ ਚਲਾਉਂਦਾ ਰਿਹਾ, ਬਹੁਤ ਵਧੀਆ ਵਧੀਆ।
ਤੇ ਤੇਰੇ ਖਿੱਚ ਕੇ ਲਾ ਮਾੜੀ ਉਹਨੂੰ। ਦੇਖੋ ਜੀ, ਤੋਰਾ ਚੈੱਕ ਕਰੋ, ਇੰਜਣ ਥੋੜਾ ਜਿਹਾ ਦਬ ਰਿਹਾ। ਇੱਕ ਥੋੜੀ ਜਿਹੀ ਬੈਲਟ ਟਾਈਟ ਕਰ ਦੇ ਆਉਂਦੇ ਵਾਲੀ
ਵੀਲ ਦੀ
ਮੋਟਰ ਦੀ। ਕਰ ਲਾ ਮੈਂ।
ਰਾਹ ਦੇ ਸੱਚ ਐਨ ਚੜਨਾ ਹੀ ਨਾ ਵੱਡੇ ਰੋਡ ਨੂੰ
ਹਾਂ ਹਾਂ, ਚੱਲ ਚੜਾ ਦੇ। ਤੇ ਕਿੰਨਾ ਟਾਈਮ ਤੂੰ ਮਸ਼ੀਨ ਚਲਾਉਣਾ, ਕਿੰਨਾ ਟਾਈਮ ਉਹ ਚਲਾਉਂਦਾ ਬੰਦਾ?
ਆਹੀ ਤਾਂ ਵਾਰੀ ਸਿਰ ਚਲਾਈ ਜਾਈਦੀ।
ਵੀ ਜਾਣੀ ਕਿ ਛੇ ਜੇ ਚੌਦਾਂ ਘੰਟੇ ਚੱਲੀ, ਸੱਤ ਸੱਤ ਘੰਟੇ ਚਲਾਓਗੇ।
ਹਾਂ, ਸੱਤ ਸੱਤ ਘੰਟੇ।
ਬੰਦਾ ਤੇਰੇ ਨਾਲ ਵਧੀਆ ਡਰਾਈਵਰ ਹੈ।
ਮਰਾਲ ਮਿਲ ਜਾਣੇ ਰਲ ਮਿਲ ਕੇ ਚਲਾਈ।
ਹਾਂਜੀ।
ਠੀਕ ਹੈ। ਤੇ ਇਹ ਸਰਦਾਰ ਹੋਰੀ ਕਦੇ ਬੈਠੇ ਆ ਕੇ ਡੇਰੇ ਤੇ ਹੀ?
ਇਹ ਡੇਰੇ ਤੇ ਹੁੰਦੇ ਨੇ।
ਡੇਰੇ ਤੇ ਹੀ ਬਹੁਤ ਡਰਾਈਵਰੀ ਕੀਤੀ ਹੈ ਪਹਿਲਾਂ ਇਹਨੇ, ਤੇ ਇਹਨੇ ਅੱਜ ਮੇਰੀ ਮਦਦ ਬਹੁਤ ਕੀਤੀ ਆ। ਟਾਇਰ ਦਵਾਇਆ ਬੰਦੇ ਨੇ ਕੋਲੋਂ ਪੈਸੇ ਲਾ ਕੇ। ਵੇਲਾ ਕੰਮ ਮੈਂ ਕਰਦਾ, ਉਹਨਾਂ ਨੇ ਟਾਇਰ ਪੱਲੋਂ ਪੈਸੇ ਲਾ ਕੇ ਮੈਨੂੰ ਤਾਂ ਕੰਮ ਚਲਾ, ਕੋਈ ਗੱਲ ਨਹੀਂ, ਪੈਸੇ ਆ ਜਾਣਗੇ।
ਕੋਈ ਨਹੀਂ ਫਿਰ।
ਬੰਦਾ ਬਹੁਤ ਵਧੀਆ ਹੈਗਾ, ਤੇ ਛੱਡਣਾ ਨਹੀਂ ਆਪਾਂ ਬੰਦਾ, ਠੀਕ ਹੈ।
ਠੀਕ ਹੈ ਜੀ।
ਹਾਂ, ਤੇ ਆਪਾਂ ਹੁਣ ਜਾ ਰਹੇ, ਤੁਹਾਨੂੰ ਲੈ ਕੇ ਚੱਲਦੇ kartar ਕੋਲੇ। ਇੱਥੋਂ ਦਸ ਕਿਲੋਮੀਟਰ ਹੈਗੀ ਆ, ਉਧਰ ਪਰ ਅੱਗੇ ਆਪਾਂ ਨਿਕਲ ਜਾਂਗੇ। ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ kartar ਕੋਲੇ, ਤੇ ਵੀਡੀਓ ਆਪਣੀ ਪੂਰੀ ਦੇਖਿਆ ਜੇ। ਆ ਜੀ kartar ਚੱਲ ਰਹੀ ਹੈ ਸਾਹਮਣੇ।
ਬੰਦਾ ਤੇਜ਼ ਹੀ ਬਾਲਾ। ਤੇ ਥੋੜਾ ਆਪਣੇ ਕੋਲੇ ਟਾਈਮ ਘੱਟ ਸੀ, ਇਹਦੇ ਕਰਕੇ ਥੋੜਾ ਜਿਹਾ ਆਪਾਂ ਨੂੰ ਹਨੇਰਾ ਹੋ ਗਿਆ kartar ਕੋਲੇ ਪਹੁੰਚਦਾ ਪਹੁੰਚਦਾ। ਤਾਂ ਆਪਾਂ ਦੋ ਕੁ ਮਿੰਟ ਦੀ ਬਣਾਉਣੀ ਆ ਬਸ, ਜਾ ਰਿਹਾ ਕਿਉਂਕਿ ਇੱਥੋਂ ਆਪਾਂ ਸੱਤਰ ਕਿਲੋਮੀਟਰ ਜਾਣਾ ਹੈ।
ਮੇਰਾ ਨਾਂ ਤਾਂ ਲੈ ਦੇ ਛਿੰਦੇ ਬਾਈ ਦੀ ਏ।
ਅਲੋਟ ਇਹ ਛਿੰਦੇ ਦੀ ਹੈ ਜੀ, ਇਹ ਬੱਬੂ ਦੇ ਡੈਡੀ, ਇਹਨੇ kartar ਨਹੀਂ, ਬੱਬੂ kartar ਤੇ ਆ, ਇੱਥੇ ਹੈਗਾ ਨਹੀਂ, ਸਮਾਨ ਵਗੈਰਾ ਲੈਣ ਗਿਆ। ਤੇ ਇਹ ਬੰਦਾ kartar ਤੇ ਆ ਤੇ ਦੂਸਰਾ ਅੱਜ kartar ਤੇ ਅੱਜ ਗੇੜਾ ਮਾਰਨਾ ਹੈ ਕੰਬਾਈਨ ਨਵੀਂ ਤੇ, ਕਿਉਂਕਿ ਸ਼ੌਂਕ ਹੈ ਇਹ ਬੰਦੇ ਦੇ ਅਸਲ। ਤੇ ਡਰਾਈਵਰ ਆਪਣਾ ਅੱਗੇ ਬਹੁਤ ਚਲਾ ਗਿਆ।
ਲੋਕਵਨ ਕਣਕ ਏ।
ਕਿਹੜੀ ਹੈ?
ਲੋਕਵਨ।
ਇੱਥੋਂ ਤੁਹਾਨੂੰ ਦਿਖਾਉਂਦਾ ਜੀ, ਮਾੜੀ ਚੈੱਕ ਕਰੋ ਸਾਹਮਣੇ kartar ਦੀ ਵਢਾਈ। ਹੁਣ ਥੋੜਾ ਹਨੇਰਾ ਪੈ ਗਿਆ, ਕਲੈਰਿਟੀ ਇਸ ਕਰਕੇ ਨਹੀਂ ਆ ਰਹੀ, ਬਾਕੀ ਇੱਧਰ ਨੂੰ ਆਊਗੀ, ਆਪਾਂ ਤੁਹਾਨੂੰ ਥੋੜਾ ਸੀਨ ਦਿਖਾਉਂਦੇ। ਆਈ ਵੱਢਣੀ ਆ,
ਹੂੰ, ਉਹ ਥੋੜਾ ਆ ਜਾ ਵਾਪਸ ਆਊਗੀ।
ਚੱਲ।
ਚੱਲ ਅੱਗੇ ਮੂੰਹ ਖਾ ਲਾ ਯਾਰ।
ਮਸ਼ੀਨਾਂ ਜੀ ਕੋਈ ਵੀ ਮਾਰਕੇ ਜਾਂ ਕੋਈ ਵੀ, ਚਾਹੇ kartar ਹੈ ਚਾਹੇ ਕੋਈ ਵੀ ਆ ਮਸ਼ੀਨ, ਕੋਈ ਵੀ ਨਾ ਆਪਣੇ ਵੱਲੋਂ ਮਾੜੀ ਬਣਾਉਂਦਾ, ਸਾਰੇ ਵਧੀਆ ਬਣਾਉਂਦੇ ਆ ਕਿ ਮੇਰੀ ਚੜਾਈ ਹੋਵੇ। ਤੇ ਬਾਕੀ ਨਾ ਚੱਲੇ ਹੋਇਆ, ਜਿੱਦਾਂ ਕਿ ਹੁਣ kartar ਹੋ ਗਿਆ, ਵਿਸ਼ਾਲ ਹੋ ਗਿਆ, ਸਾਰਿਆਂ ਦੇ ਨਾਂ ਚੱਲਦੇ ਆ। ਆਪਾਂ ਹੁਣ ਸਾਰੀਆਂ ਨਸਲਾਂ ਚਲਾਈਆਂ ਹੋਈਆਂ, ਜਿੱਦਾਂ kartar ਵੀ ਚਲਾਈ ਆ, ਦਸ਼ਮੇਸ਼ ਵੀ ਚਲਾਈ ਆ, ਬੜੀਆਂ ਹਨਾ, ਸਵਰਾਜ ਚਲਾਈਏ, ਬੜੀਆਂ ਫਿਰ ਪਤਾ ਨਹੀਂ ਕਿੰਨੀਆਂ ਕੁ ਚਲਾਤੀਆਂ ਨੇ ਆਪਾਂ।
ਹੋਰ ਸਵਰਾਜ,
ਤੇ
ਸਵਰਾਜ ਹੀ ਚਲਾਈ ਬੱਲੀ।
ਆ ਲਿਆ ਜਲਦੀ ਲਿਆ, ਤੇਰੀ ਵੇਟ ਕਰਨ ਡਏ ਅਸੀਂ। ਆ ਗਈ ਜੀ kartar ਆ ਸਾਹਮਣੇ, ਬੰਦੇ ਨੂੰ ਚਾਅ ਚੜ ਗਿਆ ਕਿ ਮੇਰੀ ਵੀਡੀਓ ਬਣ ਰਹੀ ਆ, ਤੇ ਤੋਰਾ ਵੀ ਫੁੱਲ ਕਰਾ ਰਿਹਾ। ਬਾਕੀ ਇੱਥੇ ਤੁਹਾਨੂੰ ਪਤਾ MP ਦੇ ਵਿੱਚ ਵੱਟਾਂ ਦਾ ਚੱਕਰ ਪੈਂਦਾ, ਵੱਟਾਂ ਕਰਕੇ ਮਸ਼ੀਨ ਨੂੰ ਹੌਲੀ ਤੋਰਨਾ ਪੈਂਦਾ। ਡਰਾਈਵਰ ਪੂਰਾ ਖੁਸ਼ ਆ ਜੀ, ਧੂੜ ਹੀ ਬਹੁਤ ਪੜਦਾ। ਇੰਨਾ ਵੀ ਨਵੀਂ ਮਸ਼ੀਨ ਕੋਲ ਆਈ ਲੇਕਿਨ ਚਾਅ ਚੜਦਾ ਪੈ ਜਾ, ਆਪਾਂ ਵੀ ਅਗਰ ਨਵੀਂ ਲਈਏ ਹਨਾ, ਚੜ ਜਾਂਦਾ ਨਾ ਚਾਅ ਕਿ ਆਪਾਂ ਵੀ ਅਗਰ ਨਵੀਂ ਲਈਏ ਯਾਰ ਮਸ਼ੀਨ।
ਹੋਰ ਪੂਰਾ ਚਾਅ ਚੜ ਜਾਂਦਾ।
ਆ kartar ਤਿੰਨ ਲੈਣੀਆਂ ਨੇ ਆਪਾਂ ਨਵੀਆਂ ਹੋਰ, ਤਿੰਨ
ਹਾਂ
ਅਗਾ ਤੈਨੂੰ, ਅਗਾ ਤੈਨੂੰ
ਹੋਰ ਲੈਣੀਆਂ ਨੇ।
ਇੰਨੀਆਂ ਕੀ ਕਰਨੀ
ਲੈ ਤੈਨੂੰ ਆ ਲੈ ਕੇ ਦੇਣੀ।
ਕੀ ਕਰਨੀ ਇਹ ਗੇਅਰ ਕੋਲ ਟਾਪ ਦਾ ਲਾ ਲਿਆ ਸੀ, ਕਿਹੜਾ ਲਾਈ ਫਿਰਦਾ ਹੈ?
ਚਲਾਵਾਂਗੇ, ਕੀ ਕਰਨੀ ਹੈ? ਦੂਜਾ ਹੀ ਹੈ,
ਹਾਂ ਨਹੀਂ ਦੂਜਾ ਕਿੱਥੇ ਗਿਆ? ਮੈਂ ਲਾ ਰੋਡ ਵਾਲਾ ਕੱਢ ਕੇ ਲਾ ਲਿਆ ਬੰਦੇ ਨੇ।
ਦੂਜਾ ਹੈ, ਦੂਜਾ ਹੈ।
ਹਾਂ ਨਹੀਂ ਨਹੀਂ ਅੱਗੇ ਰੋਡ ਵਾਲਾ ਲਾਈ ਫਿਰਦਾ।
ਨਹੀਂ, ਉਹ ਬੰਦਾ ਵੱਟਾਂ ਬੁੱਟਾਂ ਸਾਰੀਆਂ ਸੰਭਾਲ ਲੈਂਦਾ, ਉਹ ਨਹੀਂ ਗੱਲ ਵੀ ਐਵੇਂ ਦੱਬੀ ਹੁੰਦਾ।
ਅੱਛਾ ਹਾਂ, ਇਹ ਤਾਂ ਹੈ, ਸਹੀ ਗੱਲ ਹੈ। ਬੰਦੇ ਡਰਾਈਵਰ ਚ ਗੁਣ ਵੀ ਹੈਗੇ ਇਹਨੇ ਇਹਨੇ ਮਸ਼ੀਨ ਉਹ ਬੁੱਢੀ ਕਰਤੀ ਇਹ ਚਲਾ ਚਲਾ ਕੇ Matharu। ਹੁਣ kartar ਇਹਨੂੰ ਨਵੀਂ ਲੈ ਕੇ ਦਿੱਤੀ ਆ, ਹੁਣ ਇਹ ਕਿੰਨੇ ਸਿਰ ਚਲਾਊਗਾ ਪਤਾ ਲੱਗੂਗਾ ਆਪਾਂ ਨੂੰ। ਤੇ ਪੈਸੇ ਵੀ ਇਹਦੇ ਫੁੱਲ ਆ ਜੀ, ਇਹ ਨਹੀਂ ਕਿ ਪੈਸੇ ਘੱਟ ਕੀਤੇ ਆ, ਪੈਸੇ ਪੂਰੇ ਫੁੱਲ ਆ। ਤੇ ਨਹੀਂ ਸ਼ੌਂਕ ਆ ਬਸ, ਮੈਂ ਕਹਿੰਦਾ ਮੈਂ ਨਵੀਂ kartar ਤੇ ਆਉਣਾ, ਤੇ ਇਹਨੂੰ Matharu ਤੋਂ ਚੱਕ ਕੇ ਨਵੀਂ kartar ਤੇ ਕਰਤਾ। ਤੇ ਆ ਜੀ ਇਹ ਦੋ ਭਰਾ ਹੋ ਤੁਸੀਂ ਹਨਾ, ਤਾਏ ਚਾਚੇ ਦੇ ਮੁੰਡੇ ਆ।
ਹਾਂ ਚਾਚੇ ਮੈਂ ਛੋਟੇ।
ਲੈਣੀ ਹੈਗਾ ਤੂੰ ਵੀ kartar ਹੈ? ਹੋਰ ਕੰਪਨੀ ਲਈਏ ਕੋਈ ਹੈ, ਹੋਰ ਲਈਏ।
ਲਿਆਵਾਂਗੇ ਨਵੀਂ। ਹੈਂ,
kartar ਆਪਣੇ ਕੋਲ ਦੋ ਹੈਗੀਆਂ ਨੇ, ਹੋਰ ਲੈ ਲੈਣੇ।
ਹੋਰ ਕਿਹੜੀ ਲਈਏ ਦੱਸ, ਕਿਹੜੀ ਲੈਣੀ ਦੱਸ ਤੂੰ, ਜਿਹੜੀ ਆਖੇ ਉਹ ਹੀ ਲੈ ਵਿਸ਼ਾਲ ਲੈਵਾਂਗੇ।
ਹੋਰ ਕੋਈ ਕੰਪਨੀ ਹੈਗੀ ਇੰਨੀਆਂ? ਵਿਸ਼ਾਲ ਲਈਏ ਫਿਰ ਆਪਾਂ, ਵਿਸ਼ਾਲ ਨਾਲ kartar ਇੱਕ ਨੰਬਰ ਏ।
ਨਹੀਂ, ਨਾ ਨਾ, ਵਿਸ਼ਾਲ ਵਿਸ਼ੂਲ ਨਹੀਂ ਯਾਰ, ਵਿਸ਼ਾਲ ਨਾਲ ਵਿਸ਼ਾਲ
ਹੂੰ ਜੇ
ਵਿਸ਼ਾਲ ਵੀ ਯਾਰ ਚਲਾਣ।
ਮੈਂ ਵੀ ਕਰਦਾ ਸੀ।
ਜੇ ਤੂੰ ਉਹ ਚਲਾਵੇਂਗਾ ਤੇ ਤੂੰ ਆਖੇਂਗਾ ਉਹਦੇ ਵਰਗੀ ਨੀ ਮਸ਼ੀਨ, ਇਹ ਚਲਾਵੇਂਗਾ ਇਹਦੇ ਵਰਗੀ ਨਹੀਂ ਕਿਹੜੀ।
ਨਹੀਂ ਨਹੀਂ, ਮੈਂ ਆਪ ਵੇਂਦਾ ਸੀ ਵਿਸ਼ਾਲ, ਮੈਂ ਲੈ ਲੈਣੇ ਵਿਸ਼ਾਲ ਨੇ, ਪਰ ਵਿਸ਼ਾਲ ਨੂੰ kartar ਟੌਪ ਕਰ ਗਈ।
ਅੱਛਾ ਅੱਛਾ, ਵੀ ਜਾਣੀ ਕਿ ਇਹਨਾਂ ਦਾ ਉਹਦਾ ਬਣਤਰ ਉਹੀ ਆ, ਉਹ ਥੋੜਾ ਸੁਧਾਰ ਕਰ।
ਹੂੰ। ਇਹਨਾਂ ਨਾ ਕੋਈ ਚੀਜ਼ ਐਸੀ ਛੱਡੀ ਨਹੀਂ ਵੀ ਆ ਗਿਆ ਇਸ ਤਰ੍ਹਾਂ ਕਰ ਦੋ, ਕੋਈ ਆਖਣ ਦੀ ਲੋੜ ਹੀ ਨਹੀਂ ਪਈ ਵੀ ਕੋਈ।
ਤੇ ਆ ਜਿਹੜੀ ਮਸ਼ੀਨ ਚੱਲ ਰਹੀ kartar ਆ, ਅਸੀਂ ਇਹਦੀ ਜਿੱਥੇ ਦੀ ਐਂਗਲ ਐਂਗਲ ਜੁੜਦੀ, ਅੰਗ ਅੰਗ ਜੁੜਦਾ, ਉੱਥੋਂ ਦੀ ਅਸੀਂ ਇਹਦੀ ਐਡ ਲੈ ਕੇ ਆਏ ਆ YouTube ਤੇ। ਆਪਣੀ ਪੁਰਾਣੀ ਵੀਡੀਓ ਤੁਸੀਂ ਦੇਖ ਸਕਦੇ ਜੀ, ਜਿੱਥੇ ਇਹਦੀ ਐਂਗਲ ਐਂਗਲ ਕਰਕੇ ਜੁੜਦੇ ਨਾ ਕੱਲੀ ਕੱਲੀ, ਜਿੱਥੇ ਚਾਦਰ ਜਿੱਥੇ ਪੂਛ ਬੰਦੇ, ਹਰੇਕ ਕੱਲੀ ਕੱਲੀ ਚੀਜ਼ ਤੇ ਅਸੀਂ ਵੀਡੀਓ ਬਣਾਈ ਹੋਈ ਆ। ਇਹਦੀ ਮਲਕੀਤ ਦੀ ਸਾਰੀ ਤਕਰੀਬਨ ਹੋਰ ਵੀ ਏਜੰਸੀਆਂ 'ਚ ਗਏ ਅਸੀਂ ਵੀ, ਯਾਨੀ ਕਿ ਜਿੱਥੇ ਇੱਥੇ ਦਾ ਅੰਗ ਅੰਗ ਜੁੜਦਾ ਉੱਥੋਂ ਦੀ ਅਸੀਂ ਉੱਥੋਂ ਤੱਕ ਜਾ ਚੁੱਕੇ ਆ।
ਹਾਂ, ਕੋਈ ਤੇ ਕੋਈ।
ਹਾਂ, ਇਹ ਜੀ ਆਪਣੇ ਤੋਂ ਅੱਸੀ ਕਿਲੋਮੀਟਰ ਦੂਰ ਆ ਉਜੈਨ ਕੋਲੇ। ਬੰਦਾ ਤੇਰਾ ਅੱਗੇ ਬਈ ਟਾਪ ਦਾ ਲਾਈ ਫਿਰਦਾ, ਤੂੰ ਮੰਨਦਾ ਨਹੀਂ ਏ।
ਉਹ ਨਹੀਂ ਹੈ, ਨਹੀਂ ਨਹੀਂ, ਉਹ ਦੋ ਨੰਬਰ ਹੈ, ਦੋ ਨੰਬਰ ਹੈ,
ਹੈਂ? ਨਹੀਂ ਨਹੀਂ, ਰੋ ਰੋਡ ਵਾਲਾ ਗੇਅਰ ਲਾਈ ਫਿਰਦਾ, ਦੋ ਨੰਬਰ ਨਹੀਂਗਾ, ਰੋਡ ਵਾਲਾ ਗੇਅਰ ਏ।
ਆ ਦੋ ਨੰਬਰ।
ਚਲ ਆ ਚਲੀਏ, ਇੰਨਾ ਹੀ ਬਲੌਗ ਆ, ਮਿਲਦਾ ਹੀ ਕਿਸੇ ਹੋਰ ਨਵੇਂ ਚ, ਤੇ ਉਦੋਂ ਤੱਕ ਮੇਰੇ ਵੀਰੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।